ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰਿਆਂ ਵੱਲੋਂ ਤੁਹਾਨੂੰ ਵਿਸਾਖੀ ਦੀਆਂ ਤੇ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਸੋ ਮੰਮੀ ਜੀ ਨੇ ਬਣਾ ਲਿਆ ਸਵੇਰੇ ਸਵੇਰੇ ਕੜਾਹ ਪ੍ਰਸ਼ਾਦ ਤੇ ਥੋੜ੍ਹਾ ਜਿਹਾ ਹੀ ਬਣਾਇਆ। ਸੋ ਗੁਰਪ੍ਰਤਾਪ ਜੀ ਚਲ ਗਏ ਨੇ ਗੁਰਦੁਆਰਾ ਸਾਹਿਬ ਤੇ ਅਸੀਂ ਰਹਿ ਗਏ ਹਾਂ ਘਰ। ਤੇ ਸੋ ਆਪਾਂ ਹੁਣ ਜਿਹੜਾ ਹੈ ਥੋੜ੍ਹੀ ਲੇਟ ਜਾਵਾਂਗੇ। ਸੋ ਇੱਕ ਵਾਰੀ ਫੇਰ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਤੇ ਖਾਲਸਾ ਸਾਜਨਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਲਓ ਜੀ, ਅਸੀਂ ਵੀ ਹੁਣ ਚੱਲ ਪਏ ਗੁਰਦੁਆਰਾ ਸਾਹਿਬ। ਗੁਰਦੁਆਰਾ ਸਲਾਹੋ ਸਲਾਹੀ ਕਰਦੇ, ਕਦੀ ਲੋਕਲ ਜਾਣਾ, ਕਦੀ ਉੱਥੇ ਜਾਣਾ, ਕਰਦੇ ਕਰਦੇ ਆਪਾਂ
ਪਹੁੰਚ ਗਏ ਟਾਹਲੀ ਸਾਹਿਬ।
ਅਸੀਂ ਚੱਲੇ ਹਾਂ ਅੱਜ ਗੁਰਦੁਆਰਾ ਟਾਹਲੀ ਸਾਹਿਬ। ਸਭ ਨੇ ਨਹਾ ਧੋ ਲਿਆ, ਕੜਾਹ ਪ੍ਰਸ਼ਾਦ ਦੀ ਦੇਗ ਛਕ ਲਈ ਤੇ ਗੁਰਪ੍ਰਤਾਪ ਜੀ ਸਾਡੇ ਨਾਲੋਂ ਅਲੱਗ ਹੀ ਨੇ। ਉਹ ਸਵੇਰ ਦੇ ਨਿਕਲ ਗਏ 5:30 ਦੇ ਘਰੋਂ। ਪਹਿਲੋਂ ਉਹ ਜਿਹੜੇ ਆ ਪਿੰਡ, ਜਿਹੜੇ ਸਾਡੇ ਜਿੱਥੇ ਹੀ ਜਾਂਦੇ ਗੁਰਦੁਆਰਾ ਸਾਹਿਬ, ਉੱਥੇ ਗਏ। ਉੱਥੋਂ ਫੋਨ ਆ ਗਿਆ ਕਿ ਮੈਂ ਤੇ ਚੱਲਿਆ ਆ ਬਾਠ ਸਾਹਿਬ। ਮੈਂ ਕਿਹਾ ਸਾਨੂੰ ਵੀ ਲੈ ਜਾਂਦੇ। ਕਹਿੰਦੇ ਤੁਹਾਡਾ ਕੀ ਪਤਾ ਸੀ, ਫਿਰ ਸਾਨੂੰ ਬੱਚਿਆਂ ਦੇ ਨਾਲ ਤੁਰਨਾ ਪੈਂਦਾ ਨਾ, ਬੱਚੇ ਉੱਠਣ ਤੇ ਫੇਰ ਹੀ ਆਪਾਂ ਜਾਈਏ। ਕਿਉਂ ਬੱਚਿਓ?
ਬਿਲਕੁਲ ਜੀ।
ਬੱਚੇ ਵੀ ਛੁੱਟੀ ਵਾਲੇ ਦਿਨ ਥੋੜ੍ਹੇ ਜਿਹੇ ਹੋ ਜਾਂਦੇ, ਲੇਜ਼ੀ ਹੋ ਜਾਂਦੇ ਕਿ।
ਕਿੰਨੇ ਵਜੇ ਉੱਠੇ ਤੁਸੀਂ ਹੁਣ?
ਹੈਂ?
ਕਿੰਨੇ ਵਜੇ ਉੱਠੇ ਆ?
5 ਵਜੇ ਉੱਠਦੇ, 4 ਵਜੇ ਉੱਠਦੇ। ਤੁਸੀਂ ਉੱਠੇ 7 ਵਜੇ।
7 ਵੀ ਨਹੀਂ, 6, 6:30।
ਉਹ ਚੱਲ ਗਾ, ਉਦੋਂ ਤੇ ਮੈਂ ਤੈਨੂੰ ਕਿਹਾ ਵੀ ਵਰੁਣ ਉੱਠ ਜਾ, ਤੂੰ ਮੈਨੂੰ ਅੱਗੋਂ ਕਿਹਾ ਵੀ ਮੈਂ ਤੇ ਰੋਜ਼ ਹਰਿਮੰਦਰ ਸਾਹਿਬ ਜਾਂਦਾ ਏ, ਉੱਥੇ ਰਹਿੰਦਾ ਹੈ ਨਾ, ਤੇ ਉਹਦੇ ਕਰਕੇ ਰੋਜ਼ ਜਾਂਦਾ ਆ ਹਰਿਮੰਦਰ ਸਾਹਿਬ। ਤੇ ਮੈਂ ਕਿਹਾ ਵੀ ਅਸੀਂ ਤੇ ਸਾਨੂੰ ਵੀ ਅੱਜ ਲੈ ਜਾ। ਜੇ ਸਕੂਟਰੀ ਹੁੰਦੀ ਫਿਰ ਤੇ ਮੈਂ ਇਕੱਲੀ ਨੇ ਚੱਲ ਜਾਣਾ ਸੀ। ਮੈਂ ਤੇ ਚਲੋ ਸ਼ਾਮ ਨੂੰ ਜਾਂਦੀ ਜਾਂਦੀ ਆ, ਤੇ ਅੱਜ ਚਲੋ ਸੋਚਿਆ ਕਿ ਚਲੋ ਅੱਜ ਛੁੱਟੀ ਆ ਤੇ ਸਾਰੇ ਜਣੇ ਆਪਾਂ ਹੋ ਆਉਂਦੇ ਆ। ਤੇ ਜਿੰਨਾ ਟਾਈਮ ਨਾਲ ਜਾਓ ਓਨਾ ਵਧੀਆ ਰਹਿੰਦਾ, ਫਿਰ ਦਿਨੇ ਜਿਹੜੀ ਆ ਬੜੀ ਜ਼ਿਆਦਾ ਸੰਗਤ ਹੋ ਜਾਂਦੀ ਆ।
ਸਵੇਰੇ ਸਵੇਰੇ ਵੀ ਹੁੰਦੀ ਆ ਸੰਗਤ?
ਸਵੇਰੇ ਵੱਲੋਂ ਘੱਟ ਹੁੰਦੀ ਆ, ਹੁਣ ਜਿਉਂ ਜਿਉਂ ਜਿਹੜਾ ਇੱਕ ਦਿਨ ਦੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਲੀ ਆ, ਇੱਕ ਨੇ ਮੇਲਾ ਵੇਖਣ ਵੀ ਆਉਣਾ ਨਾ ਵਿਸਾਖੀ ਦਾ। ਮੇਲੇ ਵਾਲੇ ਵੀ ਆਉਣੇ ਆ ਨਾ, ਜਿਨ੍ਹਾਂ ਨੇ ਸਾਰਾ ਸਾਰਾ ਦਿਨ ਮੇਲਾ ਵੇਖਣਾ, ਕਿਤੇ ਝੂਟੇ ਲੈਣੇ ਆ, ਜਲੇਬੀਆਂ ਖਾਣੀਆਂ ਆ, ਕਈ ਕੁਛ ਕਰਨਾ ਆ, ਹੈ ਕਿ ਨਹੀਂ?
ਮੇਲੇ ਵਾਲਿਆਂ ਨੇ ਆਉਣਾ।
ਵਾਹਿਗੁਰੂ ਵਾਹਿਗੁਰੂ ਬਾਬਾ ਜੀ। ਇਹ ਕੀ ਲੱਤ ਹੀ ਤਾਂਹ ਚੁੱਕ ਲਈ ਮੈਂ, ਇਹਨੂੰ ਕੀ ਹੋ ਗਿਆ? ਵੇਖਿਆ ਸੰਗਤ, ਇਹ ਮਤਲਬ ਆਹ ਜਿਹੜੀ ਟਰਾਲੀ ਸਾਨੂੰ ਮਿਲੀ ਹੈ, ਇਹ ਹੋ ਕੇ ਆ ਗਏ ਆ ਜਾਂ ਕਿਤੇ ਹੋਰ ਚੱਲੇ ਹੋਣਗੇ।
ਅੱਜ ਤਕਰੀਬਨ ਸਾਰਾ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਸੰਗਤ ਹੋਣੀ ਆ। ਹੋਰ ਦਿਨ ਭਾਵੇਂ ਜਾਣ ਨਾ ਜਾਣ ਲੋਕੀ, ਪਰ ਇਹ ਆ ਕਿ ਵਿਸਾਖੀ ਤੇ ਹਰ ਰੋਜ਼ ਹਰ ਰੋਜ਼।
ਮੈਂ ਵੀ ਇਹੀ ਸੋਚਣਾ ਮੈਂ ਲੱਗਣਾ ਤੇ ਨੀਂਦ ਨਾ ਭਰਾਏ। ਮੈਂ ਯਾਰ ਵੇਖੋ, ਬਾਕੀ ਦਿਨ ਭਾਵੇਂ ਜੋ ਮਰਜ਼ੀ ਹੋ ਜਾਏ, ਉੱਧਰ ਨਹੀਂ ਜਾਣਾ, ਵਿਸਾਖੀ ਵੱਲ ਜ਼ਰੂਰ ਜਾਣਾ। ਚਲੋ ਬਣਦਾ ਵੀ ਆ, ਜਾਣਾ ਚਾਹੀਦਾ ਵਾ, ਪਰ ਬਾਕੀ ਦਿਨ ਵੀ ਤੇ ਜਾਓ ਨਾ। ਹੁਣ ਬਾਬੇ ਨੇ ਇਹ ਥੋੜ੍ਹੀ ਕਹਿਣਾ।
ਮਾਰੇ ਤੁਸੀਂ ਤੇ ਕਿੰਨੀ ਕਿਸਮਤ ਵਾਲੇ ਜੇ ਹੈ, ਹਰਮੰਦਰ ਸਾਹਿਬ ਦੇ ਲਾਗੇ ਰਹਿਣ ਡਏ ਜੇ ਤੁਸੀਂ ਤੇ ਦੋ ਦੋ ਵਾਰੀ ਵੀ ਜਾਓ ਭਾਵੇਂ, ਦੋ ਵਾਰੀ ਚੱਲ ਜਾਂਦਾ।
ਆਰਾਮ ਨਾਲ।
ਦੋ ਦੋ ਵਾਰੀ ਵੀ ਚੱਲ ਜਾਂਦਾ ਵਰੁਣ ਆ ਕਈ ਵਾਰ। ਤੇ ਅਸੀਂ ਇਹਨੂੰ ਕਹਿੰਦੇ ਕਿ ਤੈਨੂੰ ਵੇਖ ਕਿੱਡਾ ਵਧੀਆ ਮੌਕਾ ਮਿਲਿਆ ਨਾ ਜਾਣ ਦਾ। ਅਸੀਂ ਤਰਸਦੇ ਰਹਿੰਦੇ ਆ ਕਿ ਜਾਈਏ, ਜਾਈਏ, ਜਾਈਏ। ਮੈਂ ਇਹਨੂੰ ਹਰ ਵਾਰੀ ਕਹਿ ਦਿੰਦੀ, ਵਰੁਣ, ਮੈਂ ਇਸ ਵਾਰੀ ਤੇਰੇ ਕੋਲ ਆਉਣਾ ਈ, ਮੈਂ ਆਉਣਾ ਈ, ਹੁਣ ਮੈਂ ਪੱਕਾ ਆਉਣਾ, ਸੱਚੀ ਗੱਲ ਆ। ਮੈਂ ਤੇਰੇ ਰੂਮ 'ਚ ਰਾਤ ਰਹਿਣਾ ਆ ਤੇ ਫਿਰ ਮੈਂ ਹਰਮੰਦਰ ਸਾਹਿਬ ਜਾਣਾ ਆ। ਤੇ ਮੈਂ ਸ਼ਾਇਦ ਥੋੜ੍ਹੇ ਦਿਨਾਂ ਤੱਕ ਤੇਰੇ ਕੋਲ ਪਹੁੰਚ ਹੀ ਜਾਵਾਂ, ਪਰ ਤੈਨੂੰ ਤੇ ਛੁੱਟੀਆਂ ਹੋ ਜਾਣੀਆਂ ਹੁਣ।
ਹਾਂਜੀ।
ਤੂੰ ਆਪ ਘਰ ਆ ਜਾਣਾ। ਹੌਲੀ ਕਾਕਾ, ਬੜੀ ਤੇਜ਼ ਜਾਣ ਡਿਆ, ਸਪੀਡਾਂ ਖਿੱਚੀਆਂ ਕਿਸ ਤਰ੍ਹਾਂ। ਕਿੰਨਾ ਵਧੀਆ ਉੱਤੇ ਦਰਖਤਾਂ ਦਾ ਬਣਿਆ ਨਾ ਆਪਸ 'ਚ। ਲਓ ਜੀ, ਪਹਿਲੋਂ ਅਸੀਂ ਆਉਂਦੇ ਹੁੰਦੇ ਸੀ ਇੱਥੇ ਟਾਹਲੀ ਸਾਹਿਬ ਤੇ ਗੱਡੀ ਗੇਟ ਦੇ ਅੱਗੇ, ਹੈ ਨਾ। ਹੁਣ ਸੰਗਤ ਜਿਹੜੀ ਆ ਇੰਨੀ ਹੁੰਦੀ ਆ ਕਿ ਕਿੰਨੀ ਦੂਰ ਪਾਰਕਿੰਗ ਕਰਤੀ ਇਹਨਾਂ ਨੇ, ਤੇ ਇੱਥੋਂ ਜਿਹੜੀਆਂ ਫਿਰ ਇਹ ਬੱਸਾਂ ਲੱਗੀਆਂ ਆ, ਤੇ ਬੱਸਾਂ ਦੇ ਉੱਤੇ ਬਹਿ ਕੇ ਤੇ ਫਿਰ ਤੁਸੀਂ ਅੱਗੇ ਜਾਓਗੇ। ਤੇ ਚਲੋ ਸਾਹਿਬ, ਵਰੁਣ, ਸ਼ੀਸ਼ੇ ਉੱਪਰ ਕਰ ਦੇ ਪੁੱਤ।
ਮੈਂ ਤਾਂ ਏਦਾਂ ਚੱਲ ਜਾਣਾ ਫਿਰ।
ਸ਼ੀਸ਼ੇ ਨਹੀਂ ਉੱਪਰ ਕਰਨੇ।
ਤੁਸੀਂ ਖੋਲ੍ਹੇ ਕੱਲ੍ਹ ਹੀ ਪਹਿਲਾਂ।
ਕਹਿੰਦਾ ਖੋਲ੍ਹੇ ਕਰ ਲਈ। ਦੂਰ ਤੱਕ ਮਤਲਬ ਗੱਡੀਆਂ ਲੱਗੀਆਂ, ਬਾਕੀ ਉੱਥੇ ਬਹੁਤ ਰਸ਼ ਹੋ ਜਾਂਦਾ। ਹਾਂਜੀ, ਭੂਜੀ ਚਲੇ ਗਏ ਅੱਗੇ ਮੋਟਰਸਾਈਕਲ ਤੇ, ਇੱਕ ਉਹਦੇ ਬੱਚਾ ਲੈ ਗਿਆ। ਹਾਂ, ਮੈਂ ਵੇਖਿਆ, ਇੱਕ ਬੱਚਾ ਲੈ ਗਿਆ ਉਹਨਾਂ ਨੂੰ ਪਿੱਛੇ ਬੱਸ ਤੇ, ਜਿਹੜੀ ਬੱਸ ਦੀ ਫ੍ਰੀ ਸਰਵਿਸ ਸੀ ਇੱਥੋਂ ਤੱਕ। ਬਾਕੀ ਪਾਰਕਿੰਗ ਤੇ ਭਰੀ ਪਈ ਇੱਥੇ। ਲਓ ਜੀ, ਮੇਲਾ ਵੇਖ ਲਓ ਪਹਿਲਾਂ ਵਿਸਾਖੀ ਦਾ। ਜਲੇਬੀਆਂ, ਗੁਲਗੁਲੇ। ਗੋਲਗੱਪੇ। ਸਾਵਨ ਸੇਲ ਵੀ ਹੈਗੀ 50 ਰੁਪਏ, ਪਤਾ ਨਹੀਂ ਕਿਹੜੀ ਚੀਜ਼ ਦੀ ਹੈ। ਜਿਹੜੇ ਪਹਿਲੋਂ ਪਹਿਲੋਂ ਆਏ ਆ, ਉਹ ਤੇ ਗੱਡੀਆਂ ਲੈ ਕੇ ਆਏ ਅੱਗੇ। ਹੁਣ ਕੋਈ ਨਹੀਂ, ਨਹੀਂ ਉੱਠਿਆ ਕਰਨਗੇ ਕਿ ਗੱਡੀ ਅੱਗੇ ਚੱਲ ਜੇ।
ਨਾ ਸਿੱਖੀ ਵਿੱਚ ਹੈ, ਇਹ ਸਭ ਮਨਮਤ ਹੈ, ਇਹ ਪਖੰਡ ਹੈ। ਸੀ ਦਾ ਅਰਥ ਹੈ ਕਿ ਅਸੀਂ ਆਪਣੀ ਆਪਣੀ ਵਿਚਾਰ ਗੁਰੂ ਦੇ ਅੱਗੇ ਅਰਪਣ ਕਰ ਦਿੱਤੀ। ਕਹਿੰਦੇ, ਪਾਤਸ਼ਾਹ,
ਮੱਥਾ ਟੇਕ ਕੇ ਅਸੀਂ ਆ ਗਏ ਆ ਜੀ। ਤੇ ਅੱਜ ਗੱਡੀਆਂ ਬੜੀ ਦੂਰ ਪਾਰਕ ਕੀਤੀਆਂ, ਕਾਫੀ ਸੰਗਤ ਸੀ। ਸੋ ਇਹ ਹੈ ਕਿ ਇਹ ਤੋਂ ਹੁਣ ਇਹ ਸਿੱਖਿਆ ਮਿਲ ਗਈ ਕਿ ਤੁਹਾਨੂੰ 4 ਵਜੇ ਉੱਠ ਕੇ ਜਾਣਾ ਚਾਹੀਦਾ ਆ, ਨਾ ਕਿ ਆ 7 ਵਜੇ। ਕਿਉਂ? ਸੋ ਪਹੁੰਚਦੇ ਆ ਹੁਣ ਘਰ ਤੇ ਘਰੇ ਜਾ ਕੇ ਕੁਛ ਬਣਾਉਣੇ ਆ। ਅੱਜ ਕੀ ਖਾਣਾ ਬਈ? ਆਲੂ ਪਰੌਂਠਾ? ਅੱਜ ਫਿਰ ਆਲੂ ਪਰੌਂਠਾ ਹੀ ਚੱਲੂਗਾ।
ਨਹਿਰ ਵਾਲੇ ਪਕੌੜੇ।
ਨਹਿਰ ਵਾਲੇ ਪਕੌੜੇ।
ਉਹ ਫਿਰ ਦੇਖਦੇ ਹਾਂ, ਵੇਖੀ ਜਾਊਗੀ।
ਹੈਂ? ਆਹ ਤੇ ਖਾਂਦਾ ਨਹੀਂ ਹੈ, ਵਰੁਣ ਵੀ ਖਾਂਦਾ ਨਹੀਂ ਪਕੌੜੇ।
ਚਲੋ ਠੀਕ ਹੈ।
ਸੋ ਚਲੋ ਆਪਾਂ ਜੀ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੰਗਾ ਜੀ।